ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਨੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜਾ ਉਹਨਾਂ ਨੇ ਬੜੀ ਕਾਹਲੀ ਚ ਪਟੀਸ਼ਨ ਪਾਈ ਸੀਗੀ ਜ਼ਮਾਨਤ ਵਾਸਤੇ, ਉਹ 19 ਜਨਵਰੀ ਦੇ ਉੱਤੇ ਜਿਹੜਾ ਉਹਦਾ ਪਾਤਾ। ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਔਰ 19 ਜਨਵਰੀ ਨੂੰ ਪੰਜਾਬ ਸਰਕਾਰ ਜਿਹੜੀ ਆ, ਉਹਦਾ ਸੁਪਰੀਮ ਕੋਰਟ ਦਾ ਜਿਹੜਾ ਪੰਜਾਬ ਸਰਕਾਰ ਦਾ ਨੋਟਿਸ ਜਿਹੜਾ ਆਇਆ, ਉਹਦਾ ਜਵਾਬ ਜਿਹੜਾ ਦਊਗੀ। ਪਰ ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ 6 ਮਹੀਨੇ ਤੋਂ ਨਾਭਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ। ਇਹਨਾਂ ਤੋਂ ਇਹੀ ਲੱਗਦਾ ਕਿ ਜਿਹੜੇ ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ ਫਾਈਲ ਦੇ ਵਿੱਚ, ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ, ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਹੈ। ਮਜੀਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਜਿਹੜੀਆਂ ਅਕਾਲੀ ਦਲ ਨੇ ਬੜੇ ਜ਼ੋਰ ਨਾਲ ਲੜੀਆਂ ਸੀਗੀਆਂ, ਉਦੋਂ ਛੋਟੇ ਜਿਹੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮਜੀਠੇ ਪ੍ਰਚਾਰ ਕਰਕੇ ਗਏ ਸੀਗੇ ਔਰ ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਰੱਦ ਕੀਤਾ। ਚਾਰ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ ਉੱਥੇ, ਤਿੰਨ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਗਈ, ਇੱਕ ਅਕਾਲੀ ਦਲ ਨੇ ਜਿੱਤੀ। ਔਰ ਜਿਹੜੀਆਂ ਉੱਥੇ ਬਲਾਕ ਸੰਮਤੀਆਂ ਸੀਗੀਆਂ, ਮਜੀਠਾ 1, ਮਜੀਠਾ 2, ਉਹਦੇ ਚ ਵੀ ਇੱਕ ਇੱਕ ਦੋ ਦੋ ਸੀਟਾਂ ਅਕਾਲੀ ਦਲ ਨੂੰ ਆਈਆਂ, ਬਾਕੀ ਸਾਰੀ ਬਹੁਮਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਆਈ ਹੈ। ਸਾਡੀ ਪਾਰਟੀ ਦੇ ਆਗੂ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਨੇ ਪਿਛਲੇ 50-60 ਸਾਲ ਤੋਂ ਅਕਾਲੀ ਦਲ ਦਾ ਜਿਸ ਹਲਕੇ ਤੇ ਬੜਾ ਲੰਮਾ ਸਮਾਂ ਕਬਜ਼ਾ ਰਿਹਾ, ਉਹ ਕਬਜ਼ਾ ਜਿਹੜਾ ਤੋੜਿਆ। ਸੋ ਕੱਲ੍ਹ ਦੇ ਨਤੀਜਿਆਂ ਨੇ, ਅੱਜ ਸੁਪਰੀਮ ਕੋਰਟ ਨੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੱਡਾ ਸਿਆਸੀ ਵੀ ਤੇ ਜਾਤੀ ਵੀ ਇੱਕ ਵੱਡਾ ਝਟਕਾ ਜਿਹੜਾ ਦਿੱਤਾ, ਉਹਨਾਂ ਨੂੰ ਕਾਨੂੰਨੀ ਝਟਕਾ ਵੀ ਮਿਲਿਆ।